ਇੰਤਜ਼ਾਰ ਦੀਆਂ ਘੜੀਆਂ ਖਤਮ ਮੇਰੇ ਵੀਰ, ਤੇ ਇਹਨੂੰ ਹੁਣ ਆਪਾਂ ਲੈ ਕੇ ਚੱਲੇ ਆ ਪੰਪ ਕਰਾਉਣ। ਤੇ ਪੰਪ ਕਰਾਉਣ ਕਿੱਥੇ ਲੈ ਕੇ ਚੱਲੇ ਆ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਣਾ ਕਿਵੇਂ ਕਿਵੇਂ ਆਪਾਂ ਕਰਾਉਣਾ, ਕੀ ਹਿਸਾਬ ਕਿਤਾਬ ਆ। ਤੇ ਇਹਨੂੰ ਹੁਣ ਆਪਾਂ ਤੋਰ ਕੇ ਲੈ ਕੇ ਚੱਲੇ ਆ ਝੋਟੇ ਨੂੰ ਹੱਕ ਕੇ। ਤੇ ਮੇਰੇ ਵੀਰ ਤੁਸੀਂ ਆਪਣੇ ਨਾਲ ਜੁੜੇ ਰਹੋ, ਆਪਾਂ ਨੂੰ ਹੁਣ ਇਹਦਾ ਪੰਪ ਕਰਾਵਾਂਗੇ। ਮੈਂ ਦੱਸੂਗਾ ਵੀ ਵੀ ਕੀ ਕੁਝ ਬਦਲਿਆ, ਤੁਹਾਨੂੰ ਪਤਾ ਮੇਰਾ, ਆਪਾਂ ਸਿੱਧਾ ਕੋ ਦੱਸ ਦੇਣਾ ਕਿਹੜੇ ਪਲੰਜਰ ਪਾਏ ਆ, ਕਿਵੇਂ ਪਾਇਆ, ਕਿੰਨੀ ਇਹਦੀ ਪਹਿਲਾਂ ਨਾਲੋਂ ਪਹਿਲਾਂ ਕਿੱਥੇ ਕੁ ਜਿਹਦਾ ਪੰਪ ਸੀ, ਕਿੰਨੇ ਸੀਸੀ ਤੇ ਸੀਗਾ, ਆਪਾਂ ਦੇਖਾਂਗੇ ਉੱਥੇ। ਉਸ ਤੋਂ ਬਾਅਦ ਕਿੰਨੇ ਸੀਸੀ ਤੇ ਕੀਤਾ ਉਹ ਵੀ ਦੇਖਾਂਗੇ ਆਪਾਂ। ਮੈਂ ਸਾਰਾ ਕੁਝ ਤੁਹਾਨੂੰ ਦਿਖਾਊਂਗਾ, ਆਪਣੇ ਨਾਲ ਜੁੜੇ ਰਹੋ ਤੁਸੀਂ। ਬਸ ਹੁਣ ਆਪਾਂ ਚੱਲਦੇ ਆਂ, ਨੰਨੂ ਆਉਂਦਾ ਪਿਆ, ਨੰਨੂ ਨੇ ਆ ਕੇ ਤੇ ਰੋਟੀ ਖਾਣੀ ਆ, ਫਿਰ ਬਸ ਆਪਾਂ ਤੁਰਨਾ ਹੀ ਆ। ਤੇ ਬਸ ਜੁੜੇ ਰਹੋ ਤੁਸੀਂ, ਮੈਂ ਤੁਹਾਨੂੰ ਦਿਖਾਉਣਾ ਲੱਗੇ ਪੰਪ ਦੇ ਵਿੱਚੋਂ ਕੀ ਕੁਝ ਨਿਕਲਦਾ, ਕੀ ਕੁਝ ਪਾਉਣੇ ਆ, ਸਾਰਾ ਕੁਝ ਦੱਸਦਾ ਤੁਹਾਨੂੰ ਮੈਂ। ਚੱਲਦੇ ਆਂ ਆਪਾਂ ਜੀ, ਹੁਣ ਆਪਾਂ ਚਾਲੇ ਪਾ ਦਈਏ, ਮੈਂ ਤੇ ਨੰਨੂ ਤੇ ਨੰਨੂ ਦਾ ਵੱਡਾ ਵੀਰ। ਤੇ ਟਰੈਕਟਰ ਆਪਣਾ ਚੱਲ ਚੁੱਕਾ ਅਠਾਨਵੇਂ ਘੰਟੇ। ਹੁਣ ਆਪਾਂ ਤੁਹਾਨੂੰ ਜਾ ਕੇ ਮਿਲਦੇ ਉੱਥੇ ਪੰਪ ਵਾਲੇ ਦੀ। ਆ ਜਾਓ, ਆਇਆ ਨੰਨੂਆ। ਕਿਆ ਕਰਾਂ ਦਰਿਆ ਪਾਣੀ ਸੁੱਕ ਗਿਆ, ਬਹੁਤ ਘਟ ਗਿਆ, ਰੇਤਾ ਹੀ ਰੇਤਾ ਹੋ ਗਈ, ਰੇਤਾ ਹੀ ਰੇਤਾ। ਜੇ ਕਿਸੇ ਨੂੰ ਚਾਹੀਦੀ ਤਾਂ ਲੈ ਲਓ ਆ ਕੇ। ਕਰਮਾਂ ਵਾਲਾ ਬਹੁਤ ਰੇਤਾ ਛੱਡ ਕੇ ਗਿਆ। ਇੱਥੇ ਬਹੁਤ ਡੁੰਮ ਸੀਗੇ, ਹੁਣ ਤਾਂ ਰੇਤਾ ਰਹਿ ਗਈ। ਆਈਡੀਆ ਹੋਈ ਗਿਆ ਹੁਣ ਅਸੀਂ ਕਿੱਧਰ ਨੂੰ ਚੱਲੇ ਆ। ਜਾ ਕੇ ਮਿਲਦੇ ਆ, ਤੁਹਾਨੂੰ ਦਿਖਾਉਣੇ ਉੱਥੇ। ਆਪਾਂ ਨਾ ਟਰੈਕਟਰ ਦੀ ਰੇਸ ਦੇਖਦੇ ਆ ਕਿੰਨੇ ਦੇ ਭੱਜਦਾ। ਮੀਟਰ ਲਾ ਲਿਆ ਹੁਣ ਵੀਹ ਤੇ ਆ, ਬਾਈ ਦੇ, ਤੇ ਆਪਾਂ ਦੇਖਦੇ ਆ ਕਿੰਨਾ ਦੌੜਦਾ। ਧਿਆਨ ਦਿਓ ਜੇ। ਹਾਂ ਲਾ ਇੱਧਰ ਤਿੰਨ ਹਜ਼ਾਰ ਚੱਕਰਾਂ ਤੇ ਜਾਂਦਾ ਪੂਰੇ ਪੰਜਾਹ ਤੇ, ਪੂਰੇ ਪੰਜਾਹ ਦੀ ਸਪੀਡ ਤੇ। ਇਹ ਪਤਾ ਨਹੀਂ ਹੁਣ ਟਾਇਰਾਂ ਕਰਕੇ ਜ਼ਿਆਦਾ ਭੱਜਦਾ ਜਾਂ ਕਿਵੇਂ, ਜਾਂ ਰੇਸ ਖੋਲੀ ਆ ਨਾ ਤਾਂ ਕਰਕੇ। ਹੁਣ ਆਪਾਂ ਦੀ ਰੇਸ ਬੰਨ ਦੇਣੀ ਆ, ਬਾਅਦ ਚੋਂ ਨਹੀਂ ਭਜਾਉਣਾ ਜਦੋਂ ਪੰਪ ਕਰਾ ਲਿਆ ਨਾ, ਕਿਉਂਕਿ ਇੰਨੀ ਰੇਸ ਨਾ ਕਰਿਆ ਕਰੋ। ਆਪਾਂ ਤਾਂ ਐਵੇਂ ਪੰਗੇ ਪੰਗੇ ਲੈਣ ਨੂੰ ਥੋੜੇ ਟਾਈਮ ਲਈ ਕਰੀਦੀ, ਤੁਸੀਂ ਨਾ ਕਰਿਆ ਕਰੋ।
ਲਓ ਜੀ, ਆਪਾਂ ਪਹੁੰਚ ਗਏ, ਪੰਪ ਖੋਲਣ ਲੱਗ ਗਏ। ਹੁਣ ਆਪਾਂ ਪੰਪ ਖੋਲ ਕੇ ਤੇ ਫਿਰ ਤੁਹਾਨੂੰ ਅੱਧਾ ਕੁ ਤਾਂ ਹਿੰਟ ਹੋ ਹੀ ਗਿਆ ਹੋਣਾ ਵੀ ਆਪਾਂ ਕਿੱਥੇ ਆਏ ਤੇ ਕਿਹੜੇ ਵੀਰ ਤੋਂ ਪੰਪ ਕਰਾਉਣਾ। ਆਹ ਵੀਰ ਨੂੰ ਵੇਖ ਕੇ ਹੁਣ ਆਪਾਂ ਪੰਪ ਖੋਲ ਲਈਏ। ਉਸਤਾਦ ਜੀ, ਪੰਪ ਖੋਲਣ ਦਾ ਕੋਈ ਚੱਕਰ ਤਾਂ ਇਹ ਇਸੇ ਫਿਟਿੰਗ ਤੇ ਲੱਗ ਜੂ ਨਾ?
ਮੈਂ ਕਿਹਾ ਜੀ ਪਤਾ ਨਹੀਂ ਲੱਗੂ ਖੋਲ੍ਹਿਆ ਕਿੱਥੋਂ ਆ, ਖੋਲ੍ਹਿਆ ਕਿੱਥੋਂ ਪਤਾ ਨਹੀਂ ਲੱਗੂ।
ਪਤਾ ਤਾਂ ਨਹੀਂ ਲੱਗਦਾ ਨਟਾਂ ਨੁਟਾਂ ਦਾ? ਪਤਾ ਨਹੀਂ ਲੱਗੂ।
ਨਹੀਂ
ਉਸਤਾਦ ਜੀ, ਨਟ ਨੂੰ ਚਾਬੀ ਲੱਗੀ, ਪਤਾ ਨਾ ਲੱਗੇ।
ਪਤਾ ਨਹੀਂ ਲੱਗੂ, ਮੈਂ ਕਿਹਾ ਪਤਾ ਲੱਗੂ ਹੀ ਨਹੀਂ,
ਹਾਂ, ਇਹ ਕਿਵੇਂ ਖੋਲ ਦਿੰਦੇ? ਕੱਪੜਾ ਲਾ ਕੇ ਕਿਉਂ? ਮੈਂ ਏਦਾਂ ਹੀ ਖੋਲ ਦੇਣਾ ਬਾ, ਮੇਰਾ ਵੀਰ ਪਤਾ ਨਾ ਲੱਗੇ।
ਇੱਦਾਂ ਹੀ ਖੋਲ੍ਹਦੀ ਮੇਰਾ ਫਿਕਰ ਨਾ
ਤੇ ਜਦੋਂ ਆਪਾਂ ਪੰਪ ਕੱਸਿਆ, ਪੂਰਾ ਐਡਵਾਂਸ ਕਰਨਾ ਕਿ ਨਹੀਂ ਕਰਾਂਗੇ?
ਕਰਾਂਗੇ, ਜਿੱਥੇ ਚਾਹੀਦਾ ਉੱਥੇ ਕਰਕੇ ਛੱਡਾਂਗੇ ਪੂਰਾ।
ਹਾਂ, ਜਿੱਥੇ ਚਾਹੀਦਾ ਤਾਂ ਕਰਕੇ ਛੱਡਾਂਗੇ ਭਾ ਕਹਿੰਦਾ। ਤੇ ਦੂਜੇ ਬੀਜ ਮੈਂ ਤੋੜ ਕੇ ਵੇਖ ਲਿਆ, ਤੁਰਿਆ ਨਹੀਂ।
ਮੈਂ ਕਿਹਾ ਭੱਜੂਗਾ ਤੁਰਿਆ ਤੇ
ਇਹ ਮੈਨੂੰ ਭੱਜਣਾ ਚਾਹੀਦਾ। ਜੇ ਇਹ ਪਹੀਏ ਲੈ ਕੇ ਨਾ ਨਾ ਰੁੜਿਆ ਤਾਂ ਪੰਪ ਮਾਰ ਦੇਣਾ ਆਪਾਂ।
ਪੂਰਾ
ਚਲੋ ਹੁਣ ਆਪਾਂ ਪੰਪ ਖਿਲਾ ਲਈਏ, ਫਿਰ ਵੇਖਦੇ ਆ ਹਨਾ ਕੀ ਹਾਲ ਆ ਛੋਟੇ ਵੀਰ।
ਅਗਲਾ ਪ੍ਰੋਗਰਾਮ ਫੇਰ ਸ਼ੁਰੂ।
ਅਗਲਾ ਪ੍ਰੋਗਰਾਮ ਫੇਰ। ਬੱਠਲ ਜਿੱਡਾ ਦਿਲ ਚਾਹੀਦਾ, ਬੱਠਲ ਜਿੱਡਾ। ਦੱਸਾਂ ਕਿਉਂ? ਹਾਏ, ਜਦੋਂ ਆਹ ਖੋਲਦੇ, ਆਹ ਖੋਲਦੇ, ਆਹ ਖੋਲਦੇ, ਆਹ ਖੋਲਦੇ, ਇਧਰੋਂ ਖੋਲਤਾ, ਆਹ ਵੀ ਖੋਲਤਾ, ਉਹ ਵੀ ਖੋਲਤਾ, ਹੁਣ ਇਧਰੋਂ ਲੱਗਾ ਖੋਲਣ। ਜਦੋਂ ਇੰਨੇ ਨਾਟੇ ਨੇ ਖੋਲੇ ਨਾ, ਤਾਂ ਦਿਲ ਮੇਰਾ ਨਾ ਇੱਧਰ ਦੇਖੀ ਇਹਨਾਂ ਨੂੰ, ਆਇਆ ਹਾਏ ਆਇਆ ਹਾਏ ਆਇਆ ਹਾਏ ਆਇਆ। ਬੱਠਲ ਤੋਂ ਵੀ ਵੱਡਾ ਦਿਲ ਚਾਹੀਦਾ ਨਵੇਂ ਟਰੈਕਟਰ ਨੂੰ ਖੋਲੀਏ। ਲਿਆ ਆਪਣੇ ਟਰੈਕਟਰ ਦੀ ਪਹਿਲੀ ਸਰਵਿਸ ਨਹੀਂ ਹੋਈ, ਨੜਿਨਵੇਂ ਘੰਟੇ ਚੱਲਿਆ, ਤੇ ਤੁਸੀਂ ਲਾ ਲਓ ਹਿਸਾਬ, ਨਵੇਂ ਦਾ ਪੰਪ ਆਪਾਂ ਖੋਲਤਾ। ਮੇਰੇ ਮਗਰ ਲਾ ਕੇ ਕੋਈ ਨਾ ਖੋਲੇ, ਮੈਂ ਬੜੀਆਂ ਵੀਡੀਓ 'ਚ ਕਹਿੰਦਾ ਹੁੰਦਾ ਵਾਰ-ਵਾਰ, ਮੇਰੇ ਮਗਰ ਲਾ ਕੇ ਕੋਈ ਨਾ ਪੰਗਾ ਲਵੇ। ਚਲੋ ਮੈਨੂੰ ਤਾਂ ਇਹਦਾ ਕੋਈ ਹੋਰ ਹਿਸਾਬ ਕਿਤਾਬ ਏ, ਕੋਈ ਵੰਡ 'ਚ ਆ ਜਾਂਦੀ ਗੱਲ। ਤੁਸੀਂ ਆਪਦੀ ਮਰਜ਼ੀ ਮੁਤਾਬਕ ਆਪਦਾ ਵੇਖ ਕੇ ਤੁਸੀਂ ਕੀ ਕਰਨਾ, ਕਿਵੇਂ ਕਰਨਾ, ਕੀ ਹਿਸਾਬ ਕਿਤਾਬ। ਸਹੀ ਗੱਲ ਕਹੀ ਨਾ ਉਸਤਾਦ ਜੀ?
ਬਿਲਕੁਲ ਸਹੀ ਗੱਲ।
ਵੀ ਮੇਰੇ ਮਗਰ ਲਾ ਕੇ ਤੁਸੀਂ ਖੋਲ ਲਓ, ਤੁਸੀਂ ਕਹੋ ਵੀ ਬਾਅਦ ਚ ਉਹਦੇ ਕਰਕੇ ਕੀਤਾ ਇਹ। ਆਪਦੀ ਮਰਜ਼ੀ ਵੇਖੋ। ਮੇਰਾ ਤਾਂ ਭਰਾਵਾ ਤੇਲ ਬਹੁਤ ਖਾਂਦਾ ਸੀ, ਮੈਂ ਤਾਂ ਤਾਂ ਕਰਕੇ ਕਰਾਉਣ ਲੱਗਾ, ਤੁਸੀਂ ਵਲੌਗਾਂ 'ਚ ਵੇਖਿਆ ਹੀ ਹੋਣਾ। ਤੇ ਆਪਾਂ ਜਾ ਕੇ ਵੇਖਦੇ ਹਾਂ ਇਹਦਾ ਤੇਲ ਤੂਲ ਕਿੰਨੇ ਸੀਸੀ ਹੁੰਦਾ। ਉਸਤਾਦ, ਪਤਾ ਕੋਈ ਕਿੰਨੇ ਸੀਸੀ ਹੁੰਦਾ ਹੈ ਓਰੀਜਨਲ?
ਇਹਨਾਂ ਦਾ ਬਹੁਤ ਘੱਟ ਹੁੰਦਾ ਵਾ, ਉਹ ਦਬਦਾ ਕਰਕੇ ਖਾਂਦਾ ਜ਼ਿਆਦਾ,
ਦਬਦਾ ਕਰਕੇ ਖਾਂਦਾ ਜ਼ਿਆਦਾ ਤੇ ਵਜ੍ਹਾ ਹੁਣ ਵਧਾ, ਆਪਾਂ ਤਾਂ ਸਗੋਂ ਵਧਾ ਦੇਣਾ ਤੇ ਫਿਰ ਤੇਲ ਇਹਨੇ ਘੱਟ ਖਾਣਾ, ਇਹ ਕੀ ਚੱਕਰ ਹੈ?
ਇਹ ਘੱਟ ਖਾਣਾ, ਪਾਵਰ ਬਣ ਜਾਂਦੀ ਨਾ, ਪਾਵਰ ਨਾਲ ਘੱਟ ਖਾਣਾ।
ਅੱਛਾ, ਦਿਮਾਗੋਂ ਬਾਹਰ ਹੈ ਮੇਰੇ ਤਾਂ ਵੈਸੇ ਗੱਲ। ਬਾਈ ਕਹਿੰਦਾ ਇਹਦਾ ਘੱਟ ਇਹ ਹੁੰਦਾ ਨਾ ਛੇ ਸੀਸੀ, ਸੱਤ ਸੀਸੀ ਤੇ ਹੁੰਦਾ ਨਾ, ਸਾਢੇ ਛੇ।
ਸਾਢੇ ਛੇ ਹੁੰਦਾ ਵਾ, ਬਾਰਾਂ ਤੇਰਾਂ ਕਰਨਾ ਉਹਨੇ ਤਾਂ ਫੇਰ ਚੱਲਣਾ ਇਹਨੇ,
ਅੱਛਾ, ਸਾਢੇ ਛੇ ਹੁੰਦਾ, ਆਪਾਂ ਬਾਰਾਂ ਸੀਸੀ ਕਰਨਾ ਹੁਣ।
ਦੁੱਗਣਾ ਕਰਕੇ ਚੱਲਣਾ।
ਬੱਲੇ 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 ਬੇਲੀਆ। ਤੇ ਜੇ ਬੇਲੀਆ ਬਾਰਾਂ ਸੀਸੀ ਤੇ ਜ਼ਿਆਦਾ ਖਾ ਗਿਆ ਫੇਰ?
ਕੰਮ ਵੀ ਕਰਨਾ ਨਾ, ਫਿਰ ਤੇਲ ਆਪੇ ਘੱਟ ਖਾਣਾ।
ਹਾਂ, ਤੇ ਮੇਰੀਆਂ ਸੀਸੀਆਂ ਨਾ ਨਾ ਮੁੱਕ ਜਾਣ, ਸੀਸੀਆਂ ਸੀਸੀਆਂ ਕਰਦੇ।
ਬੋਤਲ
ਹਾਂ, ਬੋਤਲ, ਉਸਤਾਦ ਕਹਿੰਦਾ ਬੋਤਲ ਲੈ। ਚਲੋ ਹੁਣ ਇਹਨੂੰ ਆਪਾਂ ਵੇਖਦੇ ਹਾਂ ਹਿਸਾਬ ਕਿਤਾਬ। ਤੁਸੀਂ ਰਾਹ 'ਚ ਸਪੀਡ ਵੇਖੀ ਇਹਦੀ, ਪੰਜਾਹ ਤੇ ਜਾਂਦਾ ਹੀ ਬੇਲੀਆ। ਹੁਣ ਗਾਂਹ ਵੇਖੋ, ਗਾਂਹ ਕੀ ਬਣਦਾ।
ਉਹ ਮਗਰ ਡਾਕਟਰ ਕਹਿੰਦਾ
ਗਾਂਹ ਤਾਂ ਪਰ ਆਪਾਂ ਇਹਦੀ ਸਪੀਡ ਘਟਾ ਦੇਣੀ ਆ ਹੁਣ। ਹੁਣ ਇਹਨੂੰ ਸਲੋ ਕਰ ਦੇਣਾ, ਅਠਾਈ ਸੌ ਤੇ ਕਰ ਦੇਣਾ ਇਹਨੂੰ।
ਥੋੜਾ ਦਾ ਪਾਣੀ ਲੈ ਲਿਆ।
ਲਾਲ ਲਾਲ ਭੱਠੀ ਲਾਲ ਕਰ ਛੱਡੀ ਬੇਲੀਆ ਆਪਾਂ, ਲਾਲ ਨਿਗਾਹ ਮਾਰ ਲਓ ਤੁਸੀਂ। ਅੱਗ ਬਹੁਤ ਕੱਢੀ ਇਹਦੀ ਅੱਗ। ਮੈਂ ਕਹਿੰਦਾ ਨਾ ਬੇਲੀਆ ਵੀ ਭੁੱਲ ਗਿਆ ਮੈਂ ਵੈਸੇ ਗੱਲ, ਬੇਲੀਆ ਮੈਨੂੰ ਡਾਇਲੋਗ ਜਿਹਾ ਭੁੱਲ ਗਿਆ। ਲਾਲ ਕਰਤੀ ਵੇ, ਇੱਕ ਨਟ ਨਹੀਂ ਸਾਡੇ ਤੋਂ ਲਾਲ ਹੋਇਆ। ਉਸਤਾਦ ਜੀ ਇਹ ਕਾਹਤੋਂ ਨਹੀਂ ਹੋਇਆ, ਕੀ ਚੱਕਰ ਏ? ਆਹ ਵੇ ਸਾਰੇ ਨਟ ਲਾ ਲਿਆ, ਆਹ ਨਟ ਕਿਉਂ ਨਹੀਂ ਲਾਲ ਹੋਇਆ?
ਆਹੋ, ਇਹ ਕਿਉਂ ਨੀ ਲਾਲ ਹੋਇਆ ਇਹ?
ਨੂੰ ਆਪਾਂ ਇੱਥੇ ਆ ਗਏ।
ਇਹ ਇੱਧਰ ਦਾ ਨਟ ਹੋਰ ਲੱਗਾ।
ਨਟ ਦੇਸੀ ਤੜਕੇ ਤੇ ਲਾ ਕੇ ਭੇਜਦਾ ਜੋੜ ਮਾਰ ਰਿਹਾ,
ਨਹੀਂ, ਇੱਧਰ ਨੂੰ ਰੰਗ ਹੀ ਜ਼ਿਆਦਾ ਵੱਜਾ, ਰੰਗ ਲੱਥਾ ਨਹੀਂ।
ਇਹ ਤੋਂ ਰੰਗ ਨਹੀਂ ਲੱਥਾ ਨਾ। ਅੱਗ ਬੜੀ ਪਾਈ ਇਹ ਜਿੱਦਾਂ ਦਾ ਇਹਨੂੰ ਲਿਆਂਦਾ, ਮਾਂ ਕਹਿੰਦਾ ਲੋੜ ਤੋਂ ਹੀ ਚੱਲਿਆ, ਲੋੜ ਤੋਂ ਹੀ ਚੱਲਿਆ ਰਾਤ ਦਿਨ ਕੁੜੀ ਆ ਵਾ, ਇਹਦੇ ਸਾਹ ਨਹੀਂ ਆਉਣ ਦਿੱਤਾ ਇਹਨੂੰ।
ਆਹ ਉਹਦਾ ਲਾਲ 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 ਹੀ ਹੋਇਆ ਤਾਂ। ਆਲੂ ਲਾਏ ਆਲੂ।
ਮੈਂ ਕਿਹਾ ਆਲੂਆਂ ਦਾ ਕੰਮ ਨਿਬੇੜਿਆ ਇਹਦੇ ਨਾਲ ਬੇਲੀਆ, ਪਹਿਲਾਂ ਝੋਟੇ ਨਾਲ ਅੱਜ ਵੱਢਣਾ ਝੋਨਾ, ਤੇ ਝੋਨੇ ਕਿਰਪਾਨ ਵਾਲੇ ਨੂੰ ਮੈਂ ਕਹਿ ਕੇ ਆਇਆ ਰੁਕ ਜਾ ਸਵੇਰੇ ਆਈ ਹਨਾ, ਸਵੇਰੇ ਆਏਗਾ, ਕਿਉਂਕਿ ਇਹਨੂੰ ਮੈਂ ਦੂਜੇ ਚ ਨਹੀਂ ਸਵੇਰੇ ਆ ਨਹੀਂ, ਉਹ ਪੁੱਛ ਕੇ ਆਏ ਸਵੇਰੇ ਆਉਣਾ ਨਾ ਸਵੇਰੇ, ਕਿਉਂਕਿ ਇਹਨੇ ਪਹਿਲੇ ਬੀਚ ਖਿੱਚਦਾ ਟਰਾਲੀ ਆਪਣੇ ਵਾਲੀ, ਉਹ ਚ ਹੈਗਾ ਤੋਰਾ ਘੱਟ।
ਪੰਪ ਕਰਾ ਕੇ ਆਉਂਦੇ ਸੀ ਅੱਜ।
ਹੁਣ ਦੂਜੇ ਦੂਜੇ ਬੀਚ ਖਿਚਾਉਣਾ ਇਹਨੂੰ, ਦੂਜੇ ਬੀਚ, ਤੀਜੇ ਸੀ ਚ ਤਾਂ ਬਾਲਾ ਤਗੜਾ ਗੇਰਾ ਕੁੜੀ ਆ, ਸੜਕ ਵਾਲੇ ਚ ਕਿੱਥੋਂ ਖਿੱਚ ਲੂਗਾ। ਚਲੋ ਦੂਜੇ ਬੀਚ ਖਿੱਚ ਦਵੇ ਨਾ ਤੇ ਧੰਨ ਧੰਨ ਆ, ਨਜ਼ਾਰਾ ਬੇਲੀਆ। ਮੈਂ ਤੈਨੂੰ ਆਖੀ ਜਾਂਦੇ ਆਈ ਸਵਾਦ। ਉਸਤਾਦ ਐਨੂੰ ਹੋ ਜਾਓ, ਕਿਤੇ ਗੁੱਟ ਤੇ ਪਾਨਾ ਨਾ ਪਵੇ, ਸਾਈਡ ਤੇ ਹੋ ਜਾਓ, ਪੈੜੀ ਹੋਣਿਆ ਹੋਰ ਨਾ ਯਾ ਪਵੇ। ਉਸਤਾਦ ਜੀ ਹੁਣੀ ਕਲਪੇ ਠੋਕਣ ਵੀ ਆ ਵੀ ਯਾਰ ਤੈਨੂੰ ਮੈਂ ਵਲੌਗ ਬਣਾਉਣਾ, ਜਿਹੜੀ ਤੂੰ ਅੱਗ ਪਾਈ ਨਾਟਕ ਖੋਲਣ ਨਹੀਂ ਦਿੰਦਾ ਹੈ। ਉਸਤਾਦ ਜੀ ਬਣਾ ਲਈਏ ਗੁੱਟ ਕਰ।
ਬਣਾਓ ਜੀ, ਬਣਾ ਜੋ ਮਰਜ਼ੀ।
ਲਓ ਜੀ ਲਓ। ਨਹੀਂ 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 ਸਰਦਾਰ ਜੀ, ਇਹ ਕੰਮ ਨਹੀਂ।
ਮੇਰੇ ਵੀਰ ਛੋਟੇ ਵੀਰ ਨੇ, ਇਹ ਉਸਤਾਦ ਜੀ ਵੱਡੇ ਨੇ, ਥੋੜਾ ਬਹੁਤਾ ਹਾਸਾ ਮਜ਼ਾਕ ਅਸੀਂ ਕਰ ਲਈਦਾ ਪਹਿਲਾਂ ਮਿਲਦੇ ਕਰਕੇ। ਮੇਰੇ ਵੀਰ ਐ ਨਾ ਕਿਹਾ ਜਾਵੇ ਤੂੰ ਕੀ ਕਰੀ ਜਾਣਾ, ਕਿਉਂਕਿ ਪਹਿਲਾਂ ਤਾਂ ਮਿਲਦੇ ਆ, ਜਾਣਦੇ ਆ, ਪੰਗੇ ਪੁੰਗੇ ਲੈ ਲਈਦੇ, ਤਾਂ ਕਰਕੇ ਤਾਂ ਕਰਕੇ ਪੰਗਾ ਲੈ ਲਈਦਾ।
ਉਦਣ ਵੀ ਹੋਇਆ
ਆ ਚੱਕ ਕਿਹੜਾ?
ਉਹ ਟਰੈਕਟਰ ਜਿਹੜਾ ਸੀ ਪੰਜ ਸੌ ਪਚਾਸੀ, ਰਾਤ ਨੂੰ ਕਹਿੰਦੇ ਅਸੀਂ ਲੈ ਕੇ ਜਾਣਾ ਯੂਪੀ ਦੀ ਰੇਸ ਵਧਾਇਓ।
ਹਾਂ ਆਹ ਸਰ ਤੁਸੀਂ ਗਏ ਸੀ ਫਿਰ ਬਾਅਦ ਚੋਂ ਕਿ ਨਹੀਂ?
ਮੈਂ ਰੇਸ ਵਧਾਉਣ ਗਿਆ ਸੀ ਤਾਂ ਮੁੜ ਕੇ ਟਰੈਕਟਰ ਦੇ ਟਰਾਲੇ।
ਹਾਂ, ਸਾਰੇ ਵੀਰਾਂ ਨੂੰ ਲੱਗ ਗਿਆ ਹੋਣਾ ਪਤਾ ਵੀ ਆਪਣਾ ਪੰਪ ਕਿੱਥੇ ਆਇਆ ਵੈਸੇ ਪਤਾ ਪਹਿਲਾਂ ਹੀ ਸੀਗਾ। ਕਰ ਲਾ ਬੰਦ, ਬਾਹਰੋਂ ਆਵਾਜ਼ ਨਾ ਆਏਗੀ। ਤੇ ਬਿੱਟੂ ਭਾ ਕੋਲੇ ਆ ਗਏ ਆਪਾਂ, ਫਤਿਹ ਬੁਲਾ ਲਈ ਆ, ਸਤਿ ਸ੍ਰੀ ਅਕਾਲ ਦੀ ਰਸਮ ਅਸੀਂ ਪਹਿਲਾਂ ਕਰ ਲਈ ਤੇ ਕੈਮਰਾ ਮੈਂ ਬਾਅਦ ਚ ਔਨ ਕਰਿਆ। ਤੇ ਬਿੱਟੂ ਭਾ ਅਸੀਂ ਨਾ ਇੱਕ ਵਾਰੀ ਓਰੀਜਨਲ ਪੰਪ ਟੰਗ ਦਿੱਤਾ ਇਦਾਂ ਹੀ, ਹਨਾ ਬਿੱਟੂ ਭਾ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਤੇ ਓਰੀਜਨਲ ਪੰਪ ਟੰਗ ਕੇ ਤੇ ਆਪਾਂ ਨਾ ਚੈੱਕ ਕਰਦੇ ਵੀ ਜੌਂਡੀਅਰ ਤੇਲ ਖਾਂਦਾ ਕਾਹ ਤੋਂ ਜ਼ਿਆਦੇ ਆ, ਕਿੰਨੇ ਸੀਸੀ ਆਉਂਦਾ, ਕੀ ਗੱਲਬਾਤ ਹੈ, ਕਿੰਨੇ ਲੋਡ ਤੇ ਕੀ ਹਿਸਾਬ ਕਿਤਾਬ, ਹਨਾ ਬਿੱਟੂ ਭਾ?
ਬਿਲਕੁਲ ਸਹੀ ਹੈ ਜੀ।
ਮੈਂ ਬਿੱਟੂ ਭਾ ਦੇ ਵੀ ਲਾ ਦਾਂ ਕਾਰਡ ਆ ਮੈਕ, ਫਿਰ ਆਵਾਜ਼ ਵੂਜ ਬਿੱਟੂ ਭਾ ਦੀ ਵੀ ਆਈ ਜਾਏਗੀ।
ਠਕ ਠਕ ਮੈਂ ਚੱਕ। ਤੇ ਮੇਰੇ ਵੀਰ ਸਮਝ ਗਏ ਹੋਣਗੇ ਵੀ ਓਰੀਜਨਲ ਪੰਪ ਆਪਾਂ ਇੱਕ ਵਾਰੀ ਮਸ਼ੀਨ ਤੇ ਚਾੜਿਆ, ਚੈੱਕ ਕਰਦੇ ਆ ਕਿੰਨੇ ਸੀਸੀ ਆ, ਕੀ ਗੱਲਬਾਤ ਆ। ਇਹ
ਇਹਨੂੰ ਬਾਅਦ ਚ ਖੋਲਾਂਗੇ ਜੀ, ਪਹਿਲਾਂ ਆਪਾਂ ਇੱਦਾਂ ਹੀ ਲਾਉਣਾ ਮਸ਼ੀਨ ਦੇ ਉੱਪਰ ਕਿ ਇਹ ਪਰਫਾਰਮੈਂਸ ਕਿਉਂ ਘੱਟ ਆ ਇਹਦੀ, ਤੇਲ ਕਿਉਂ ਵੱਧ ਖਾਂਦਾ ਆ।
ਪਹਿਲਾਂ ਇਦਾਂ ਹੀ ਮਸ਼ੀਨ ਤੇ। ਹਾਂ ਹਾਂ ਹਾਂ।
ਸਾਰਾ ਲਾਉਣ ਤੋਂ ਬਾਅਦ ਫੇਰ ਦੇਖਦੇ ਆਪਾਂ ਕੀ ਕਰਨਾ ਇਹਨੂੰ।
ਤੇ ਹੁਣ ਇਹਦਾ ਕਿੰਨੇ ਸੀਸੀ ਤੇਲ ਆ ਤੇ ਆਪਾਂ ਬਾਅਦ ਚੋਂ ਕਿੰਨਾ ਕਰਾਂਗੇ, ਉਹ ਵੀ ਦੱਸਾਂਗੇ ਵੀਰਾਂ ਨੂੰ।
ਦੱਸਦੇ ਆਂਗੇ, ਕੋਈ ਟੈਨਸ਼ਨ ਨਹੀਂ, ਆਪਾਂ ਤਾਂ ਬਹੁਤ ਵੱਧ ਰੱਖ ਦਿਆਂਗੇ, ਆਪਾਂ ਤਾਂ ਰੈਲਾ ਕਰ ਦਿਆਂਗੇ ਇਹਨੂੰ ਜਮਾਂ ਹੀ।
ਆਪਾਂ ਤਾਂ ਵੱਧ ਹੀ ਰੱਖਣਾ ਨਾ, ਬੰਦ ਨਹੀਂ ਹੋਣਾ ਚਾਹੀਦਾ ਭੈਣ ਦੇ ਨਾ, ਭਾਵੇਂ ਧਰਤੀ ਦੇ ਥੱਲੇ ਟਾਇਰ ਵਰ ਜਾਣ।
ਓਏ ਹੋਏ ਹੋਏ ਓਏ ਹੋਏ ਹੋਏ, ਕਿਆ ਬਾਤ ਆ।
ਤੇ ਟਾਇਰ ਵੇਖ ਲਾ ਬੇਲੀਆ, ਆਪਾਂ ਸਤਾਰਾਂ ਦੇ ਪਾਏ ਨੇ ਰੇਡਬਲ, ਪਤਾ ਨਾ ਇੱਕ ਹਿਸਾਬ ਦੇ ਅਠਾਰਾਂ ਦੇ ਹੀ ਹੋ ਗਏ ਉਹ ਰੇਡੀਅਲ ਕਰਕੇ, ਤੇ ਖਿੱਚਣੇ ਚਾਹੀਦੇ ਹੀ ਉਹ।
ਪਾਤੇ ਪਾਤੇ, ਪਤਾ ਜੀ, ਪਤਾ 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 ਮੈਨੂੰ ਪਤਾ। ਅਠਾਰਾਂ ਦੇ ਅਠਾਰਾਂ ਦੇ ਅਠਾਰਾਂ ਦੇ ਹੋ ਗਏ ਜੀ, ਹੋ ਗਏ।
ਕਰਤੀ ਜ਼ਮੀਨ ਆਉਣ, ਪੱਤੀ ਬਾਅਦ ਚੋਂ ਪਾਉਣੀ ਆ।
ਪੱਤੀ ਉਹਦੇ ਬਾਅਦ ਹਾਲੇ ਖੋਲਣਾ ਇਹਨੂੰ ਤਾਂ ਆਪਾਂ, ਹਾਲੇ ਤਾਂ ਦੇਖਣ ਲੱਗੇ ਆਪਾਂ।
ਰਹਿ ਦੀਆਂ ਰੇਸਾਂ ਮਰੀਆਂ ਆ ਕੀਆਂ ਦਾ ਆਇਆ ਛੋਟਾ ਤੂੰ ਵੀ।
ਇਹਦਾ ਤਕਰੀਬਨ ਸਾਢੇ ਅੱਠ ਨੌ ਸੀਸੀ ਤੇਲ ਆ।
ਸਾਢੇ ਅੱਠ ਨੌ ਸੀਸੀ ਜਿਹੜਾ ਕੰਪਨੀ ਨੇ ਬੰਨ ਕੇ ਭੇਜਿਆ।
ਹਾਂ ਹਾਂ ਹਾਂ, ਸਿੰਗਲ ਸਟ੍ਰੋਕ ਤੇ, ਸਿੰਗਲ ਸਟ੍ਰੋਕ ਤੇ ਆ ਸਾਢੇ ਅੱਠ।
ਸਿੰਗਲ ਸਟੋਕ,
ਹਾਂ ਹਾਂ,
ਸਿੰਗਲ ਸਟੋਕ ਕੀ ਹੁੰਦੀ ਹੈ?
ਇੱਕ ਸਟ੍ਰੋਕ, ਇਹ ਪੰਜ ਸੌ ਸਟ੍ਰੋਕ ਹੁੰਦੀ, ਇੱਕ ਦੋ ਤਿੰਨ ਚਾਰ ਪੰਜ, ਪੰਜ ਸੌ ਸਟ੍ਰੋਕ, ਇਹ ਸਿੰਗਲ ਸਟ੍ਰੋਕ ਆ।
ਓਕੇ, ਇਹ ਮੈਨੂੰ ਬਾਅਦ ਚੋਂ ਸਮਝਾਈ, ਮੈਨੂੰ ਸਮਝ ਨਹੀਂ ਆਈ। ਦੋ ਹਜ਼ਾਰ ਚੱਕਰਾਂ ਦੇ।
ਦਸ ਸੌ ਪੰਜਾਹ ਚੱਕਰ ਤੇ, ਦਸ ਸੌ ਪੰਜਾਹ ਦੇ ਉੱਪਰ ਜਿੱਥੇ ਕੰਪਨੀ ਕਹਿੰਦੀ ਆ ਦਸ ਸੌ ਪੰਜਾਹ ਆਰ ਪੀ ਐਮ ਆ, ਦਸ ਸੌ ਪੰਜਾਹ ਲਿਖਿਆ ਨਾ, ਬਸ ਇੱਥੇ ਹੁਣ ਟੈਸਟ ਹੋਣ ਲੱਗਿਆ ਜੀ ਇਹ ਤਕਰੀਬਨ।
ਅੱਛਾ ਅੱਛਾ, ਆ ਰਿਹਾ ਇੱਧਰ। ਹਾਂ,
ਇੱਥੇ ਬਹੁਤ ਘੱਟ ਗਿਆ ਤੇਲ, ਅੱਠ ਸੀਸੀ ਆ ਗਿਆ। ਇਹਨੇ ਖਜਾਈ ਘੱਟ ਕਰਨੀ ਹੈ ਟਰੈਕਟਰ ਨੇ, ਘੱਟ ਕਰਨੀ, ਤੇਲ ਵੱਧ ਖਾਣਾ, ਖਜਾਈ ਘੱਟ ਕਰਨੀ ਹੈ।
ਅੱਠ ਸੀ ਇਹਨੇ ਖਿਚਾਈ ਘੱਟ ਕਰਨੀ ਹੈ
ਇਹਦਾ ਘੱਟ ਤੋਂ ਘੱਟ ਨਾ ਤੇਲ ਘੱਟ ਤੋਂ ਘੱਟ ਗਿਆਰਾਂ ਸਾਢੇ ਗਿਆਰਾਂ ਸੀਸੀ ਚਾਹੀਦਾ ਇੱਥੇ, ਬਾਰਾਂ ਸੀਸੀ ਵੀ ਹੋ ਜਾਵੇ ਕੋਈ ਦਿੱਕਤ ਨਹੀਂ ਗੀ।
ਇੱਥੇ। ਓਕੇ,
ਕੰਪਨੀ ਨੇ ਜ਼ਰੂਰ ਅੱਠ, ਚਲੋ ਅੱਠ ਸਾਢੇ ਅੱਠ ਦਿੱਤਾ ਠੀਕ ਹੈ, ਪਰ ਇੱਥੇ ਟਰੈਕਟਰ ਮਰਨਾ ਆ, ਤੇਲ ਵੱਧ ਪੀਣਾ ਆ, ਕਿਉਂਕਿ ਟਰਬੋ ਇੰਜਨ ਹੈ, ਇਹਨੂੰ ਖੁਰਾਕ ਜ਼ਿਆਦਾ ਚਾਹੀਦੀ ਹੁੰਦੀ ਹੈ ਟਰਬੋ ਵਾਲੇ ਨੂੰ।
ਤੇਲ ਵੱਧ ਪੀਣਾ। ਹਾਂ
ਜੇ ਆਪਾਂ ਜਿੰਨੀ ਖੁਰਾਕ ਘੁੱਟ ਘਟਾ ਕੇ ਰੱਖਾਂਗੇ, ਚਲੋ ਕੰਪਨੀ ਆਪਣੇ ਰੂਲਾਂ 'ਚ ਵੱਜੀ ਆ, ਉਹਨੇ ਤਾਂ ਕਰਨਾ ਹੀ ਕਰਨਾ ਜੋ ਵੀ ਆ, ਪਰ ਹੁਣ ਮੋਡੀਫਾਈ ਇਹਦੀ ਹੋਣੀ ਆ, ਹੁਣ ਪ੍ਰੋਪਰ ਥਿਊਰੀ ਨਾਲ ਕੰਮ ਹੋਣਾ ਆ।
ਹਾਂ, ਓਕੇ।
ਹਾਂ, ਹੁਣ ਕਰਾਂਗੇ ਇਹਨੂੰ ਫਿੱਟ ਕੰਮ।
ਹੁਣ ਇਹਦਾ ਫਿੱਟ ਦੇ ਮੈਨੂੰ ਆਹ ਸਮਝਾਈ ਕੀ ਤੂੰ ਕਹਿੰਦਾ ਸੀ ਬਿੱਟੂ ਭਾ।
ਹਾਂ, ਮੈਂ ਜੀ ਇਹ ਸਟੋਕਾਂ ਹੁੰਦੀਆਂ ਜਿੱਦਾਂ ਚਾਰਟ ਦੇ ਮੁਤਾਬਕ ਹੁੰਦੀ, ਚਾਰਟ ਦੇ ਮੁਤਾਬਕ ਕੰਪਨੀ ਦਾ ਚਾਰਟ ਹੁੰਦਾ ਆ।
ਓਕੇ, ਹੂੰ
ਸਿੰਗਲ ਸਟ੍ਰੋਕ ਤੇ ਸਿੰਗਲ ਯਾਨੀ ਕਿ ਸੌ ਸਟ੍ਰੋਕ ਸਿੰਗਲ ਤੇ, ਇੱਕ ਪੰਜ ਪੰਜ ਸਟ੍ਰੋਕਾਂ ਦੇ ਜਿੱਦਾਂ ਫਸਟ ਜਾਂ ਸੈਕੰਡ, ਥਰਡ, ਫਾਈਵ ਤੇ।
ਹੂੰ
ਕੈਲੀਬ੍ਰੇਸ਼ਨ ਜਿਹੜੀ ਹੁੰਦੀ ਪੰਜ ਸੌ ਸਟ੍ਰੋਕ ਤੇ ਹੁੰਦੀ ਹੈ।
ਓਕੇ
ਪੰਜ ਸੌ ਸਟ੍ਰੋਕ ਤੇ ਜਿਹੜੀ ਆਪਾਂ ਕੈਲੀਬ੍ਰੇਸ਼ਨ ਆ ਕਰਨੀ ਹੈ, ਜਿੱਥੇ ਅੱਠ ਸੀਸੀ ਆ ਗਿਆ, ਇੱਧਰ ਚੱਲ ਜਾਓ ਤੁਸੀਂ, ਪੰਜ ਸੌ ਸਟ੍ਰੋਕ ਕਰ ਲਓ, ਇੱਥੇ ਚਾਲੀ ਸੀਸੀ ਹੋਣਾ ਚਾਹੀਦਾ, ਅੱਠ ਪੰਜਾ ਚਾਲੀ।
ਓਕੇ, ਅੱਠੂ ਬਾਇਆ ਚ।
ਇਹ ਇਹ ਸਟ੍ਰੋਕ ਇਸ ਹਿਸਾਬ ਨਾਲ ਹੁੰਦੀ ਹੈ ਇਹ।
ਓਕੇ ਬਿੱਟੂ ਸਾਹਿਬ ਭਾਣੇ ਆਪਦੇ ਹਿਸਾਬ ਨਾਲ ਸਮਝਾ।
ਬਾਕੀ ਇਹ ਸਾਰੀ ਸੈਟਿੰਗਾਂ ਹੁੰਦੀਆਂ, ਗਵਰਨਰ ਦੀ ਸੈਟਿੰਗ ਕੀ ਚਾਰ ਸੌ ਤੇ ਆਈਡਲਿੰਗ ਇਹਦੀ ਸਲੋ ਤੇ ਅੱਠ ਸੌ ਆਰਪੀਐਮ ਹੁੰਦਾ ਉਹਦਾ ਟਰੈਕਟਰ ਦਾ ਖੜੇ ਦਾ।
ਹੂੰ
ਦਸ ਸੌ ਪੰਜਾਹ ਤੇ ਇਹਦੀ ਯਾਨੀ ਕਿ ਫੁੱਲ ਫੁੱਲ ਲੋਡਿੰਗ ਦੇ ਉੱਪਰ ਦਸ ਸੌ ਪੰਜਾਹ ਤੇ ਟੈਸਟਿੰਗ ਹੋਣੀ ਇਹਦੀ।
ਓਕੇ ਜੀ।
ਹਾਂ, ਲਾਓ ਜੱਸੀ ਪੰਪ ਲਾਓ,
ਲਓ ਜੀ, ਹੁਣ ਆਪਾਂ ਨੂੰ ਜੱਸੀ ਸਰਪੰਚਾ ਪਾ ਦੇ ਢੇੜ, ਵੇਖੀ ਜਾਏਗੀ, ਖੋਲ ਦੇ ਇਹਨੂੰ ਤੇ ਇਹਨੂੰ ਪਾ ਦੇ ਢੇੜ, ਬਾਅਦ ਚ ਇਹਨੂੰ ਆਪਾਂ ਇਕੱਠਾ ਵੀ ਕਰਨਾ, ਉਸ ਹਿਸਾਬ ਨਾਲ ਖੋਲਿਆ ਕੱਸਣਾ ਆਉਂਦਾ ਨਾ, ਇਹ ਨਾ ਮੈਂ ਖੋਲਦਾ ਤੁਹਾਨੂੰ ਬੰਨਣਾ ਨਾ ਆਵੇ।
ਲਾ ਲਾਓ ਪੰਪ ਲਾਓ,
ਨਵਾਂ ਟਰੈਕਟਰ ਚਲਾ ਕੇ ਲਿਆਇਆ ਮੈਂ, ਸਹੀ ਗੱਲ ਹੈ ਬਿੱਟੂ ਬਾ, ਉਹ ਕੰਮ ਨਾ ਹੋਵੇ ਤੈਨੂੰ ਭਲੇ ਕੱਸਣਾ ਨਾ ਆਵੇ। ਤੇ ਹੁਣ ਆਪਾਂ ਇਹਦੇ ਪਾਉਣੇ ਢੇੜ, ਢੇੜ ਪਾ ਕੇ ਵਿੱਚ ਸਮਾਨ ਜਿਹੜਾ ਕੱਢਦੇ ਆ ਉਹ ਵੀ ਤੁਹਾਨੂੰ ਵਿਖਾਉਣੇ ਆ, ਤੇ ਜਿਹੜਾ ਪਾਉਣਾ ਵਿਖਾ ਸਕਦੇ ਆ,
ਉਹ ਵੀ ਦਿਖਾਵਾਂਗੇ। ਹਾਂ ਹਾਂ ਹਾਂ, ਨੰਬਰ ਨਹੀਂ ਦਿਖਾਉਣਾ ਆਪਾਂ, ਉਹ ਦਿਖਾ ਦਿਆਂਗੇ ਬੌਸ਼ ਦਾ।
ਉਦਾਂ ਦਿਖਾ ਦਾਂਗੇ ਵੀ ਆਹ ਕੱਢਿਆ ਤੇ ਆਹ ਪਾਇਆ ਹਨਾ।
ਬੌਸ਼ ਬੌਸ਼ ਹਾਂ, ਬੌਸ਼ ਦਾ ਦਿਖਾ ਦਿਆਂਗੇ number ਨਾ।
I love Bosch,
ਹਾਂ, ਆਈ ਲਵ you Bosch ਆ ਯਾਰ, ਹੈ ਹੀ ਇਹੀ ਬੌਸ਼ ਦੇ ਕਿਰਪਾ ਹੀ ਬੌਸ਼ ਦੀ ਸਾਡੇ ਤੇ ਆ।
I love Bosch, I love Bosch.
ਹਾਂ, ਆਈ ਲਵ you to Bosch ਹੋ ਗਿਆ,
ਏ
ਆਈ ਲਵ ਟੂ ਬੌਸ਼ ਯਾਰ। ਨਹੀਂ ਨਹੀਂ, ਚਾਹ ਨਹੀਂ।
ਹੱਦ ਹੋ ਗਈ ਯਾਰ ਇਹਦੇ ਵਾਲੀ।
ਹਾਂ,
ਆ ਦੋ ਵੀਰਾਂ ਵਾਲੀ ਮੰਗਾ ਚਾ।
ਆ ਦੋਨਾਂ ਲਈ
ਲੈ ਵੀ ਨੰਨੂ ਦਿਲ ਨੂੰ ਹੌਲ ਪੈਂਦੇ, ਇੱਕ ਟਾਪਾ ਆ ਪਿਆ ਈ, ਇੱਕ ਟਾਪਾ ਆ ਪਿਆ, ਤੇ ਕੱਲਾ ਕੱਲਾ ਪੁਰਜਾ ਆਓ ਪਿਆ ਈ ਬੇਲੀਆ, ਤੇ ਇੱਕ ਆ ਪਿਆ ਈ।
ਇਹ ਵੀ ਹਾਲੇ ਨਿਕਲਣਾ। ਹਾਂ, ਲੈ ਲੈ, ਇਹ ਰਹਿ, ਇਹ ਪਿੰਜਰ ਹੀ ਰਹਿ ਜਾਣਾ, ਬਾਡੀ ਇਹਦੀ ਬਾਡੀ ਰਹਿ ਜਾਣੀ।
ਇਹ ਵੀ ਹੋਰ ਖੋਲਣਾ ਇਹਨੂੰ, ਕੱਲੀ ਬਾਡੀ ਰਹੀ ਨਹੀਂ, ਨਹੀਂ ਸਾਰਾ ਖੋਲ ਦੇਣਾ ਕੱਲਾ ਕੱਲਾ ਨਟ।
ਖੁੱਲ ਗਿਆ ਤੁਹਾਡੇ ਸਾਹਮਣੇ, ਦੇਖੀ ਕੱਢਣ ਲੱਗੀ ਸੀ ਬਾਹਰ ਹੁਣ। ਇੱਧਰ ਦੇਖੋ,
ਤੇ ਬਿੱਟੂ ਬਾ ਪਲੰਜਰ ਇਹਦੇ ਕਿਹੜੇ ਨਿਕਲੇ ਵਿਖਾਏਗਾ ਮੜੇ ਜੀ?
ਆਹ ਦੇਖੋ, ਆਹ ਪਏ।
ਇਹ ਆ ਨੇ ਪਲੰਜਰ, ਆ ਰਿਹਾ ਤਿੰਨ ਪਲੰਜਰ, ਇਹ ਇਹਦੇ ਵਿੱਚ ਹੁੰਦੇ ਨਾ, ਕੱਢੀ ਮੜੇ ਬਾਹਰ ਬਿੱਟੂ ਬਾ ਵਿੱਚੋਂ ਕਿ ਨਹੀਂ ਇਹਦੇ ਨਿਕਲੇ।
ਹਾਂਜੀ, ਇਹਦੇ ਵਿੱਚ ਫਿੱਟ ਹੁੰਦੇ ਆ, ਪਿੰਨਾ ਹੀ ਆ, ਇਹ ਕੀ ਹੈ? ਪਿੰਨਾ ਹੀ ਆ, ਆਹ ਪਲੰਜਰ ਹੀ ਆ ਪੂਰਾ।
ਅੱਛਾ ਆ ਆ ਪਲੰਜਰ, ਤੇ ਹੁਣ ਆਪਾਂ ਪਾਉਣਾ ਇਹਦੇ ਤੋਂ ਮੋਟਾ।
ਉਹ ਕੁਛ ਕਰਾਂਗੇ ਹੀ,
ਹੈ ਤੂੰ ਕਿ ਜ਼ਿਆਦਾ ਨਾ ਦੱਸਿਆ ਕਰ, ਜ਼ਿਆਦਾ ਨਾ ਬੋਲਿਆ ਕਰ, ਭੈੜੀ ਹੋਣੀ ਆ, ਤੂੰ ਤਾਂ ਬੜਾ ਬੋਲ ਜਾਣਾ ਤੂੰ।
ਜ਼ਿਆਦਾ ਨਾ ਦੱਸਿਆ ਕਰ ਕੁਛ ਵੀ। ਹਾਂ,
ਮੈਂ ਇਹਦੇ ਪਰਦੇ ਜੇ ਖੋਲ ਦੇਣਾ, ਆਪਾਂ ਇਹਦੇ ਸਾਹਮਣੇ ਦੁਕਾਨ ਪਾਉਣੀ ਪੈੜੀ ਜਿਹੜੀ ਵੇਖੀ ਹੈ, ਜਿੱਦੇ ਨਾ ਨਾ ਪਾਈ ਤੇ ਕਹਿ ਦੀ ਮੈਨੂੰ ਇਹ ਵੀ ਬਦਲ ਦੇਣੀ ਹੈ।
ਆਹ ਕੇਮ ਵੀ ਬਦਲਣ ਲੱਗੇ ਆ ਜੀ, ਬਦਲਦੇ ਨਹੀਂ, ਬਦਲਦੇ ਇਹ ਆਪਾਂ ਤੈਨੂੰ ਦੇ ਦੇਣੀ ਗੋਡ ਗਿਫਟ, ਗੋਡ ਗਿਫਟ ਕਰ ਦੇਣਾ ਤੈਨੂੰ ਨਾਲ ਹੀ।
ਆ ਬਾਬਾ ਵਾਹ ਵਾਹ, ਨਹੀਂ ਨਹੀਂ ਮੈਂ ਗੌਡ ਥੋੜੀ ਆ, ਭੈੜੀ ਹੋਣੀ ਆ।
ਆ ਕੱਢ ਕੇ ਗਿਫਟ ਗਿਫਟ ਕਰ ਦੇਣਾ ਆ, ਹਾਂ ਗਿਫਟ ਕਰ ਦੇਣਾ ਆ।
ਵਾਹਿਗੁਰੂ ਸੱਚੇ, ਹਾਂ ਉਹਦਾ ਗਿਫਟ ਕਰ ਦੇਣਾ, ਹਾਂ ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਇਹ ਆਪਾਂ ਸਾਰਾ ਕੁਝ ਅੰਜਰ ਪੰਜਰ ਆ। ਸੱਚ ਬਿੱਟੂ ਭਾਈ ਵਿਖਾ ਦੀ ਯਾਰ, ਛੋਟੇ ਨੂੰ ਬੜਾ ਵਹਿਮ ਹੁੰਦਾ ਵੀ ਬੋਸ਼
ਬੌਸ਼ ਦੀ ਨਹੀਂ ਨਹੀਂ, ਬੌਸ਼ ਪੈਣੀ ਹੈ ਜੀ, ਓਰੀਜਨਲ ਕੇਮ ਪਾਉਣ ਲੱਗੇ ਜੀ ਬੌਸ਼ ਦੀ।
ਬੋਸ਼ ਦੀ ਓਰੀਜਨਲ ਹੈ ਨਾ, ਬਾ ਠੀਕ।
ਹਾਂ ਹਾਂ, ਬੌਸ਼ ਦੀ ਹੈ ਜੀ।
ਆਪਣੇ ਸਾਹਮਣੇ ਸੀਲਾਂ ਖੁੱਲਣਗੀਆਂ।
ਉਹ ਸੀਲਾਂ ਪੱਟ ਨਹੀਂ ਹੋਣੀਆਂ ਬੁੱਢੇ ਬੰਦੇ ਵਾਲੇ, ਫੱਟ
ਅਲਿਆ ਮੈਂ ਸੀਲਾਂ ਤੋਂ ਆਪਣੇ ਕੀ ਉਹਨੂੰ ਕਹਿੰਦੇ ਹੁੰਦੇ ਆ, ਮੇਰੇ ਵੀਰ ਇਸ ਗੱਲ ਨੂੰ ਪੁੱਠੇ ਪਾਸੇ ਨਾ ਲੈ ਜਾਏ, ਗੱਲ ਫਲੋ ਫਲੋ ਚ ਕਈ ਨਿਕਲ ਜਾਂਦੀ ਆ।
ਆ ਲੈ ਫੜੀ ਦੇ ਲੈ ਜਾਣਾ ਭਰਾਵਾ। ਉਹ ਛੱਡ, ਮੈਂ ਹੁਣ
ਆਲਾ ਬੁੱਢਾ ਹੀ ਖੋਲ ਲੈਂਦਾ।
ਰਾਹ ਸਾਡੀ ਆਦਤ ਸ਼ੁਗਲ ਮੇਲਾ ਕਰਨ ਦੀ ਐਵੇਂ ਹੈ ਨਾ, ਕੋਈ ਨਹੀਂ, ਅਸੀਂ ਸਾਰੀ ਉਮਰ ਕੰਮ ਹੀ ਕਰਨਾ ਆ, ਸ਼ੁਗਲ ਮੇਲਾ ਵੀ ਕਰਨਾ ਚਾਹੀਦਾ ਮਾੜਾ ਮੋਟਾ।
ਹਾਂ ਹੱਸ ਖੇਡ ਲਈਦਾ। ਹੂੰ ਜ਼ਰੂਰ ਜ਼ਰੂਰ ਜ਼ਰੂਰ। ਚੱਕ ਵੀ ਲੈ ਛੋਟਿਆ ਵੇਖ ਲੈ ਹੁਣ, ਛੋਟਾ ਮੇਰੇ ਨਾਲ ਬੜਾ ਲੜਦਾ ਹੁੰਦਾ।
ਬੌਸ਼ ਆ,
ਬੌਸ਼ ਉੱਤੇ ਵਿਖਾ ਦੇ ਭੈੜੀ ਨਾ ਬੌਸ਼ ਸਾਰੇ ਕਿਤੇ ਆ ਮੋਹਰਾ ਮਾਰਾ ਚੈੱਕ ਕਰ ਲਾ ਬੇਲੀਆ।
ਬੌਸ਼ ਹੀ ਆ, ਬੌਸ਼ ਦੀਆਂ
ਹਾਂ, ਆਹ ਸਾਹਮਣੇ ਪੈਕਿੰਗ ਖੋਲੀ ਆਪਾਂ, ਪਾ ਵੀ ਸ਼ੇਰਾ ਇਹਨੂੰ। ਅੱਛਾ ਵੀ ਜਿਹੜੇ
ਸੀਲਾਂ ਖੋਲਣੀਆਂ ਹਾਲੇ, ਤੁਹਾਨੂੰ ਮੈਂ ਦਿਖਾਉਣ ਲੱਗਾ ਉਹਦਾ ਬੌਸ਼।
ਇਹ ਬੌਸ਼ ਦੇ ਆ, ਆ ਵਿਖਾਈ ਛੋਟਾ ਉਰੇ ਲਿਆ ਵੀ ਆਵੇ ਬੀ।
ਨੰਬਰ ਅਸੀਂ ਤੁਹਾਨੂੰ ਤਾਂ ਨਹੀਂ ਨੰਬਰ ਸਕ੍ਰੈਚ ਕਰਤਾ।
ਓਹ ਸੌਰੀ
ਨਹੀਂ ਨਹੀਂ, ਅਸੀਂ ਸਕ੍ਰੈਚ ਕਰਤਾ ਨੰਬਰ, ਇੱਥੋਂ ਉੱਪਰੋਂ ਕਰਤਾ ਸਕ੍ਰੈਚ।
ਕਰਤਾ।
ਕਾਰਨ ਕੀ ਹੈ? ਚਲੋ ਅਸੀਂ ਤਾਂ ਹੁਣ ਜੋ ਕਰਦੇ ਕਰਦੇ ਹੀ ਆ।
ਸੌ ਪਰਦੇ ਵਾਲੀਆਂ ਚੀਜ਼ਾਂ ਹੁੰਦੀਆਂ।
ਹਾਂ, ਬੌਸ਼ ਜੈਨੂਅਨ ਹੈ। ਜੇ ਕੋਈ ਕਹੇ ਨਾ ਜਾਂ ਮੋਡੀਫਾਈ ਵਿੱਚ ਦੇਸੀ ਸਮਾਨ ਜਾਂ ਕਿੱਦਾਂ, ਕੋਈ ਦੇਸੀ ਨਹੀਂ ਪਏਗਾ, ਕੇਮ ਵੀ ਜੈਨੂਅਨ ਪਈ ਆ।
ਹਾਂ,
ਆ ਜਿਹੜਾ ਜੋ ਵੀ ਆ, ਇਹ ਓਰੀਜਨਲ ਬੌਸ਼ ਦਾ ਹੀ ਹੋਊਗਾ ਜੀ।
ਇਹ ਵੀ ਆਪਾਂ ਸੀਲਾਂ ਇਹਦੀਆਂ ਵੀ ਆਪ ਖੋਲੀਆਂ।
ਖੋਲਣੀ ਆ ਹਾਲੇ ਤਾਂ ਤੁਹਾਨੂੰ ਮੈਂ ਦਿਖਾਉਂਦਾ ਹੀ ਪਿਆ ਆ, ਹਾਲੇ ਤਾਂ ਗੇਮ ਫਿੱਟ ਹੋਣੀ ਆ, ਇਹ ਤੁਹਾਨੂੰ ਦੱਸਿਆ ਹੀ ਆ ਮੈਂ।
ਬਸ ਠੀਕ। ਕੱਲੀ ਕੱਲੀ ਚੀਜ਼ ਅੱਜ ਤੁਹਾਨੂੰ ਮੈਂ ਵਿਖਾ ਦੇਣੀ, ਜਿਵੇਂ ਮੈਂ ਬਿੱਟੂ ਭਾ ਦੇ ਸਾਹਮਣੇ ਦੁਕਾਨ ਖੋਲਣੀ ਨਾ, ਤੁਸੀਂ ਵੀ ਸਿੱਖ ਲਓ।
ਹਾਂ, ਸਿੱਖ ਲਓ, ਮੇਰੇ ਸਾਹਮਣੇ ਆ ਕੇ ਦੁਕਾਨ ਖੋਲ ਦੋ।
ਮੈਂ ਕਿਹਾ ਖੋਲਣੀ ਖੋਲਣੀ ਜੱਟਾ, ਨਾ ਖੋਲੀ ਤੇ ਕਹਦੀ ਹਾਂ। ਉਹ ਜਿਹੜੀ ਸਾਹਮਣੇ ਵਾਲੀ ਦੁਕਾਨ ਖਾਲੀ ਪਈ ਨਾ, ਉਹ ਬੰਦ।
ਫਿਰ ਮੈਂ ਕਹਿ ਖਾਲੀ ਪਈ ਆ, ਉਹ ਤੈਨੂੰ ਕਿਰਾਏ ਤੇ ਕਿਰਾਏ ਤੇ ਲੈ ਦੇਣੀ ਮੈਂ,
ਮੈਂ ਕਿਹਾ ਤੂੰ ਵੇਖੀ ਜਾਈ ਜੱਸੀ, ਟਾਈਮ ਹੋ ਜੋ ਸਰਪੰਚਾ, ਤੇਰੇ ਮੈਂ ਦੱਸਤਾ, ਮੈਂ ਦੋਵੇਂ ਬੰਦੇ ਮੈਨੂੰ ਚਾਹੀਦੇ ਜੇ।
ਕਿਰਾਏ ਤੇ ਲੈ। ਜੱਸੀ ਨੂੰ ਫੋਨ
ਕਿੰਨੀ ਤਨਖਾਹ ਹੈ?
ਨਹੀਂ ਨਹੀਂ ਜੀ।
ਮੈਂ ਕਿਹਾ ਦੁੱਗਣੀ ਦੁੱਗਣੀ, ਅੱਜ ਹੀ ਅਨਾਉਂਸ ਕਰਤਾ ਦੁੱਗਣੀ। ਬਿੱਟੂ ਬਾ ਨਾ ਖੋਲੀ ਸਾਹਮਣੇ। ਜਿਹੜੇ ਮੈਨੂੰ ਨਹੀਂ ਨਾ ਸੀਕ੍ਰੇਟ ਪਤਾ, ਤੁਸੀਂ ਸਿੱਖ ਲਓ ਓਏ, ਸਿੱਖੀ ਜਾਓ, ਮੈਨੂੰ ਦੱਸੀ ਜਾਇਆ ਜੇ ਚੰਗਾ। ਆਪ ਸਾਹਮਣੇ ਦੁਕਾਨ ਪਾਉਣੀ ਇਹਦੇ ਤੇ ਮੇਰੇ ਵੀਰ ਤੁਹਾਨੂੰ ਵੀ ਸਿਖਾ ਦੇਣੀ ਨਾਲ ਦੀ ਨਾਲ। ਵੇਖ ਲਓ, ਜੋ ਪਲੰਜਰ ਅੰਜਰ ਪੰਜਰ ਇਹਦੇ ਚੋਂ ਕੱਢੇ ਨੇ ਤੇ ਜੋ ਇਹ ਚ ਪਾਉਣੇ ਆ, ਤੁਹਾਨੂੰ ਸਭ ਕੁਝ ਵਿਖਾ ਦੇਣਾ। ਚੱਕ ਲਾਈ ਜਾਂਦਾ ਫੈਵਿਕਵਿੱਕਾਂ, ਫੈਵਿਕੋਲ ਕਾ ਜੋੜ ਕਭੀ ਨਹੀਂ ਟੂਟੇਗਾ। ਲੈ ਬਿੱਟੂ ਭਾ, ਕਿੱਥੇ ਦੂਜਾ ਪਲੰਜਰ ਕਿੱਥੇ ਤੇ ਹੋ ਗਿਆ?
ਇੱਥੋਂ ਲਾਉਣੀ ਲਾ ਲਓ। ਆ ਪਹਿਲਾ ਆਇਆ ਤੁਹਾਡਾ,
ਆ ਪਹਿਲਾ ਇੰਨੀ ਲੱਗ ਹੋਣੀ ਪੁੱਤ ਆਉਂਦਾ ਵਿੱਚ ਹੁਣ। ਆ ਪਹਿਲਾ ਤੇ ਹੁਣ ਕਿਹੜਾ ਪਾਉਣ ਲੱਗਾ?
ਹੁਣ ਮੈਂ ਪਾਉਣ ਲੱਗਾ ਜੀ ਆਹ ਵਾਲਾ।
ਆ ਇੰਨਾ ਫਰਕ ਉਹਨਾਂ ਨੂੰ ਦੇ ਲਾ ਹੁਣ। ਜੇ ਹਲੇ ਨਾ ਜੌਂਡਵਰ ਜ਼ੋਰ ਮਾਰੇ ਨਾ, ਬੰਦ ਕਰ ਪੁੱਤ ਓਏ, ਤੇ ਫਿਰ ਤਾਂ ਗੱਲ ਮਾੜੀ ਏ। ਜੇ ਹਲੇ ਨਾ ਜ਼ੋਰ ਲਾਇਆ ਤੇ ਹਨ ਨੂੰ
ਲਾਊਗਾ ਲਾਊਗਾ, ਇਹਦਾ ਬ੍ਰਹਮਾਸਤਰ ਫਿੱਟ ਕਰਨ ਲੱਗੇ ਤਾਂ ਨਹੀਂ ਮੈਂ ਕੱਢ ਕੇ ਪੂਰਾ ਦਿਖਾਇਆ ਤੁਹਾਨੂੰ, ਹਾਲੇ
ਮੈਂ ਕਹਿੰਦਾ ਨਹੀਂ, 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 ਤੂੰ ਵਿਖਾ ਭਾਵੇਂ ਨਾ,
ਪੂਰਾ ਕੱਢ ਕੇ ਨਹੀਂ ਦਿਖਾਇਆ ਮੈਂ। ਪਲੰਜਰ
ਬਸ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਚਾਕਾ ਸੀਲਾਂ ਖੋਲੀਆਂ ਨਹੀਂ, ਤੋੜ ਹੀ ਦਿੱਤੀਆਂ ਬਿੱਟੂ ਭਾ ਨੇ।
ਤੋੜਨੀਆਂ ਪੈਣੀਆਂ ਭਾਜੀ ਫਿਰ ਇਹ ਡੱਬੀ।
ਇਹ ਬੌਸ਼ ਆ ਬੌਸ਼, ਇੱਕ ਵਾਰੀ ਫਿਰ ਵੇਖ ਲਓ ਬੌਸ਼, ਸਭ ਬੌਸ਼, ਸਭ ਕਿਤੇ ਬੌਸ਼ ਬੌਸ਼।
ਬੌਸ਼ ਹੀ ਆ ਜੀ, ਆਹ ਦੇਖੋ
ਨੰਬਰ ਨਾ ਵਿਖਾਈ ਛੋਟਿਆ,
ਨੰਬਰ ਮੈਂ ਉਹਦੇ ਚੱਕ ਹੀ ਦਿੱਤਾ।
ਚੱਕਦੇ ਆ ਬਸ ਠੀਕ ਆ। ਜੇ ਹੱਲੇ ਵੀ ਨਾ ਨਾ ਜੌਂਟਵਰ ਨੇ ਜ਼ੋਰ ਮਾਰਿਆ ਫੇਰ ਬਸ। ਇੱਧਰ ਵੇਖ, ਇਹਨਾਂ ਚੀਜ਼ਾਂ ਨੂੰ ਵੇਖ ਕੇ ਤਾਂ ਦਿਲ ਨੂੰ ਐ ਹੌਲ ਪੈਂਦੀ, ਉਹ ਕੱਲਾ ਕੱਲਾ ਪੁਰਜਾ ਜਿਹਾ ਕਰ ਦਿੰਦੇ ਨਾ ਪਤੰਦਰ, ਉਦੋਂ ਬੜਾ ਦਿਲ ਦੁਖਦਾ ਈ। ਮੇਰੇ ਦਾ ਫੋਨ ਆਉਂਦਾ ਪਿਆ, ਮੈਨੂੰ ਫੋਨ ਸੁਣ ਲੈਂਦੇ ਇਹਨਾਂ ਨੂੰ। ਪਲੰਜਰ ਵੀ ਪੈ ਗਿਆ, ਕੇਮ ਵੀ ਪੈ ਗਈ ਤੇ ਡਾਇਫਰਾਮ ਵੀ ਲੱਗ ਗਈ ਹਨਾ ਬਿੱਟੂ ਭਾ।
ਮੈਂ ਕਿਹਾ ਜੀ ਲੱਗ ਗਈ ਜੀ, ਲੱਗ ਗਈ।
ਇਹਦਾ ਤੇਲ ਹੁਣ ਆਪਾਂ ਕਿੰਨੇ ਸੀਸੀ ਕਰਤਾ?
ਇਹ ਜੀ ਇਹਦਾ ਬਾਰਾਂ ਸੀ ਕਰਤਾ, ਬਾਰਾਂ।
ਕਿੰਨਾ? ਬਾਰਾਂ ਸੀਸੀ। ਵਿਖਾ ਸਕਦੇ ਆਪਾਂ?
ਹਾਂ ਹਾਂ ਦਿਖਾਓ।
ਵਿਖਾਓ ਵੀ ਨੰਨੂ, ਬਾਰਾਂ ਸੀਸੀ।
ਆਹ ਦੇਖੋ, ਬਾਰਾਂ ਆ ਗਿਆ ਨਾ, ਬਾਰਾਂ ਆ ਗਿਆ।
ਬਾਰਾਂ। ਹਾਂ, ਤੇ ਬਿੱਟੂ ਭਾ, ਮਾੜੀ ਜਿਹੀ ਆਵਾਜ਼ ਘੱਟ ਕਰੀ। ਵੀਰ ਭਰਾ ਕਹਿਣਗੇ ਪਹਿਲਾਂ ਤਾਂ ਛੇ ਸੀਗਾ, ਹੁਣ ਤੁਸੀਂ ਕਰਤਾ ਬਾਰਾਂ, ਤੇ ਤੇਲ ਕਿਵੇਂ ਘੱਟ ਖਾਊ?
ਹਾਂਜੀ ਹਾਂਜੀ ਇਹ ਘੱਟ ਖਾਓ ਟਰੈਕਟਰ ਕਿਉਂ, ਜਿੰਨਾ ਰੈਲਾ ਹੋ ਗਿਆ ਉਹਨੇ ਤੇਲ ਘਟਾਣਾ ਹੀ ਘਟਾਣਾ ਆ।
ਹਾਂ,
ਜਿੰਨਾ ਰੈਲਾ ਚੱਲੂਗਾ ਓਨਾ ਤੇਲ ਘੱਟ ਖਾਣਾ, ਜਿਹੜਾ ਲੋਡ ਚੱਲਿਆ ਨਾ ਉਹਨੇ ਤੇਲ ਵੱਧ ਪੀਣਾ ਆ।
ਇਹ ਗਵਰਨਰਾਂ ਨੇ ਉਹਨਾਂ ਭੇਜੀ ਹੈ ਨਾ।
ਆ ਉਹਨਾਂ ਵਰਕ ਜਿਹੜਾ ਇਹਦਾ ਸਾਰਾ ਸਿਸਟਮ ਹੋ ਗਿਆ, ਕਮਾਨ ਸਾਂਭ ਲਿਆ ਜੇ ਐਮਪੀਸੀ ਨੇ, ਡਾਇਫਰਮ ਆ ਗਵਰਨਰ ਦਾ, ਯਾਨੀ ਕਿ ਦੋ ਬੰਦਿਆਂ ਦਾ ਤੀਜਾ ਬੰਦਾ ਅਟੈਚ ਕਰਤਾ ਆ।
ਹਾਂ, ਤੇ ਜਮਾਂ ਦਾ ਨਾਲ ਭਾਰ ਚੱਕੂ,
ਯਾਨੀ ਕਿ ਜਿੱਦਾਂ ਦੋ ਬੰਦੇ ਚੱਕ ਕੰਮ ਕਰ ਰਹੇ ਆ ਨਾ, ਉਹਨੂੰ ਯਾਨੀ ਕਿ ਮਹਿਸੂਸ ਹੋ ਰਿਹਾ ਕਿ ਮੈਂ, ਹਾਂ, ਇਹਨੇ ਇਹਨੇ ਇਸ਼ਾਰਾ ਹੀ ਦੇਣਾ ਬਸ, ਇਸ਼ਾਰਾ ਹੀ।
ਆਸਰਾ ਮਿਲ ਗਿਆ।
ਤੇਲ ਦਾ ਮੈਨੇਜ ਇਹਨੇ ਆਪੇ ਹੀ ਕਰਨਾ ਆ, ਤੇਲ ਮੈਨੇਜ ਇਹਨੇ ਆਪੇ ਕਰਨਾ।
ਓਕੇ
ਲੋਡ ਪੈਣ ਤੇ ਇਹਨੇ ਤੇਲ ਵਧਾਉਣਾ ਆ, ਨਹੀਂ ਲੋਡ ਲੋਡ ਪਈ ਤੇ ਇਹਨੇ ਘਟਾ ਦੇਣਾ ਆਪਣੇ ਆਪ। ਇਹ ਖੇਤੀਬਾੜੀ ਵਾਸਤੇ ਇੱਕ ਨੰਬਰ ਚੀਜ਼ ਆ, ਇੱਕ ਨੰਬਰ।
ਓਕੇ। ਤੇ ਜੇ ਖੇਤੀਬਾੜੀ ਨਹੀਂ ਕਰਨੀ, ਟੋਚਨ ਟਰਾਲੀਆਂ ਫਿਰ ਨਹੀਂ, ਫਿਰ ਇਹ ਨਹੀਂ।
ਫੇਰ ਟੋਜਨ ਫੇਰ ਨਹੀਂ, ਫੇਰ ਚੱਲਣਾ ਹੀ ਨਹੀਂ ਬਾਈ। ਇਹ ਤੇਲ ਤਾਂ ਬਹੁਤ ਖੁੱਲਾ ਰੱਖਣਾ ਪੈਂਦਾ ਤੇ ਪੈਂਤੀ ਪੈਂਤੀ ਸੀਸੀ ਕਰਨਾ ਪੈਂਦਾ, ਚਾਲੀ ਚਾਲੀ ਸੀਸੀ ਤੇਲ।
ਆਹੋ, ਉਦੋਂ ਤਾਂ ਹਾਂ,
ਤੇ ਆ ਇਹ ਥੋੜੀ, ਇਹ ਤਾਂ ਖੇਤੀਬਾੜੀ ਵਾਸਤੇ ਇੱਕ ਨੰਬਰ ਆ, ਪੂਰਾ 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 ਨਜ਼ਾਰਾ।
ਇਹ ਖੇਤੀ ਵਾਸਤੇ। ਤੇ ਬਿੱਟੂ ਭਾਈ ਦੀ ਲਾਈਫ ਕਿੰਨੀ ਹੁੰਦੀ ਆ?
ਲਾਈਫ ਤਾਂ ਇਹ ਲਾਈਫ ਟਾਈਮ ਹੀ ਸਮਝ ਲਓ, ਲਾਈਫ ਟਾਈਮ ਹੀ। ਇਹ ਪੱਟੂ ਪੱਤਾ ਪੁੱਤਾ ਹੀ ਪਾੜਦਾ ਹੁੰਦਾ ਇਹਦਾ ਜਿਹੜਾ ਡਾਇਫਰਮ, ਉਹੀ ਪਾੜਦੇ ਹੁੰਦੀ।
ਅੱਛਾ,
ਇਹਦੀ ਲੌਂਗ ਲਾਈਫ ਹੀ ਆ, ਕੋਈ ਹੈ ਨਹੀਂ ਇਦਾਂ ਦੀ।
ਵੀ ਉਹ ਪੱਤਾ ਜ਼ਿਆਦਾ ਮਹਿੰਗਾ ਤਾਂ ਨਹੀਂ?
ਨਾ ਨਾ, ਦੋ ਸੌ ਰੁਪਏ ਦਾ ਪੱਤਾ ਤੈਨੂੰ ਮੈਂ ਉਦੋਂ ਵੀ ਕਿਹਾ ਸੀ ਇੱਕ ਵਾਰ, ਦੋ ਸੌ ਰੁਪਏ ਦਾ ਓਰੀਜਨਲ ਉਹ ਵੀ।
ਹਾਂ, ਉਹ ਵੀ ਬਾਸ਼ ਦਾ
ਦੇਸੀ ਦਾ ਭੈਣ ਚੋ, ਹਾਂ, ਪੰਜਾਹ ਸੱਠ ਰੁਪਏ ਦਾ ਦੇਸੀ ਮਿਲ ਜਾਂਦਾ ਹੈ, ਦੋ ਸੌ ਦਾ ਓਰੀਜਨਲ।
ਮੈਨੂੰ ਦੋ ਸੌ ਲਾਇਆ ਕਾਰ ਆ।
ਹਾਂ ਹਾਂ
ਉਹ ਜੇ ਮਾੜੀ ਕਿਸਮਤ ਨੂੰ ਕਿਤੇ ਪਾਟੇ
ਕਿ ਪਾੜਦਾ ਨਹੀਂ। ਪਹਿਲੀ ਗੱਲ ਯਾਨੀ ਕਿ ਸਾਡੇ ਨਾਲ ਦਸ ਸਾਲ ਦਸ ਸਾਲ ਹੋ ਗਏ ਸਾਨੂੰ ਲਾਉਂਦਿਆਂ ਨੂੰ, ਸਿਰਫ ਤਿੰਨ ਤਿੰਨਾਂ ਦੇ ਪਾਏ ਅਸੀਂ ਪੱਤੇ, ਤਿੰਨਾਂ ਦੇ, ਸਿਰਫ ਸਿਰਫ ਤਿੰਨਾਂ ਦੇ।
ਸਿਰਫ ਤਿੰਨਾਂ ਦੇ।
ਘੱਟੋ ਘੱਟ ਅਸੀਂ ਤਿੰਨ ਚਾਰ ਸੌ ਲਾਤਾ ਹੋਣਾ ਐਮਪੀਸੀ ਨੂੰ, ਇਨਲਾਈਨ ਪੰਪ ਨੂੰ, ਸਿਰਫ ਤਿੰਨ ਜਾਂ ਚਾਰ ਪੱਤੇ ਪਾਏ ਹੋਣੇ ਐਮਪੀ ਡਾਇਫਰਮਾਂ ਜਿਹੜੀਆਂ, ਅਸੀਂ ਕਦੀ ਨਹੀਂ ਪਾਇਆ, ਕਦੀ ਕਦੀ ਸ਼ਿਕਾਇਤ ਨਹੀਂ ਆਈ।
ਅੱਛਾ, ਹਾਂ, ਕਦੀ ਨਹੀਂ। ਤੇ ਬਿੱਟੂ ਭਾ ਨੇ ਦੇ ਆਪਾਂ ਚੱਕਰ ਕਿੰਨੇ ਰੱਖੇ ਆ ਪੰਪ ਦੇ? ਮੈਂ ਤਿੰਨ ਹਜ਼ਾਰ ਇਹਨਾਂ ਨੂੰ ਬਹੁਤ ਆਵਾਜ਼ ਆਉਂਦੀ, ਤਿੰਨ ਹਜ਼ਾਰ ਚੱਕਰ ਵੀ ਜਿਹੜੇ ਆਰਪੀਐਮ ਆ ਤਿੰਨ ਹਜ਼ਾਰ ਕਰਤੇ, ਤਿੰਨ ਹਜ਼ਾਰ ਚੱਕਰਾਂ ਤੱਕ ਇਹ ਫੁੱਲ ਜ਼ੋਰ ਲਾਊ।
ਚੱਕਰ ਇਹਦਾ ਤਿੰਨ ਹਜ਼ਾਰ ਕੀਤਾ ਜੀ, ਤਿੰਨ ਹਜ਼ਾਰ ਚੱਕਰ। ਹਾਂ ਹਾਂਜੀ ਹਾਂਜੀ ਤਿੰਨ ਹਜ਼ਾਰ ਕਰਤੇ। ਹਾਂਜੀ, ਪੂਰਾ, ਯਾਨੀ ਕਿ ਆਪਾਂ ਚਲਾਉਣਾ ਥੋੜੀ ਤਿੰਨ ਹਜ਼ਾਰ ਦੇ ਭਾਈ ਤਾਂ ਉਹੀ ਆਪਣੀ ਅਠਾਰਾਂ ਸੌ ਦੇ ਹੋਣੀ ਆ।
ਹਾਂ, ਬੱਲੇ ਟਰਾਲੀ ਟਰਾਲੀ ਕੱਢਣ ਨੂੰ ਤਿੰਨ ਹਜ਼ਾਰ
ਮੈਂ ਕਹਿੰਦਾ ਪੂਰਾ ਪੂਰਾ ਪਟਾਕਾ ਉਹ ਟਰਾਲੀ ਤੋੜਨ ਤੱਕ ਜਾਊਗਾ, ਇਹ ਤੋੜਨ ਤੱਕ ਜਾਊਗਾ।
ਤੋੜਨ ਤੱਕ ਜਾਊ। ਤੇ ਜਿਹੜੀ ਆਪਾਂ ਖੇਤੀ ਕਰਨੀ ਉਦੋਂ ਸੌ ਡੇਢ ਸੌ ਆਰਪੀਐਮ ਡ੍ਰੌਪ ਕਰਕੇ ਸੌ ਆਰਪੀਐਮ।
ਸੌ ਸੌ ਆਰਪੀਐਮ ਟੁੱਟੂ ਸੌ। ਇਹ ਹੁਣ ਪੰਜਾਹ ਤੋਂ ਪਝੱਤਰ ਹਾਰਸ ਪਾਵਰ ਵਿੱਚ ਗਿਆ ਆ ਜੀ।
ਅੱਛਾ,
ਪੰਜਾਹ ਤੁਸੀਂ ਇਹ ਨਾ ਦੇਖੋ ਪਚਵੰਜਾ ਹੋ ਜੂ, ਸੱਠ ਹੋ ਜੂ, ਇਹ ਪਝੱਤਰ ਐਚਪੀ ਚ ਜਾਊਗਾ ਜੀ।
ਆਏ
ਸਟਾਮ ਲਿਆ, ਮੈਂ ਤੈਨੂੰ ਸਾਈਨ ਕਰ ਦੇਣਾ, ਪਝੱਤਰ ਚ ਹੀ ਜਾਊਗਾ।
ਪੱਕਾ
ਮੈਂ ਕਿਹਾ ਸਟਾਮ ਲਿਆ ਬਾਈ, ਸਟਾਮ ਲਿਆ, ਮੈਂ ਸਾਈਨ ਕਰ ਦੇਣਾ, ਤੂੰ ਜੋ ਮਰਜ਼ੀ ਲਿਖ ਲਾ ਉੱਪਰ।
ਇਹ ਪਝੱਤਰ ਐਚਪੀ ਦਾ ਪੰਪ ਆ।
ਇਹ ਪਝੱਤਰ ਹਾਰਸ ਪਾਵਰ ਜਾਊਗਾ। ਅਸੀਂ ਵੈਸੇ ਪਝੱਤਰ ਕਰਦੇ ਨਹੀਂ, ਜੋ ਉਹਨੇ ਕਰਦੇ ਨਹੀਂ, ਮੈਂ ਤੈਨੂੰ ਪਹਿਲਾਂ ਦੱਸਿਆ, ਅਸੀਂ ਪੰਜਾਹ ਤੋਂ ਸੱਠ ਕਰਕੇ ਭੇਜੀਦਾ, ਹੱਦ ਤਰੇਹਠ ਪੈਂਹਠ ਦੇ ਅੰਦਰ ਅੰਦਰ ਰੱਖੀਦਾ ਹੈ।
ਹਾਂ, ਮੈਨੂੰ ਪਤਾ। ਹਾਂ, ਅੰਦਰ ਅੰਦਰ। ਹਾਂ
ਤੇਰਾ ਤੂੰ ਕਿਹਾ ਸੀ ਸਿਰਾ ਲਾਣਾ ਆ, ਕਿਹਾ ਸੀ ਨਾ ਮੈਨੂੰ ਤੇਰਾ, ਤਾਂ ਮੈਂ ਪਝੱਤਰ ਐਚਪੀ ਚ ਕੀਤਾ।
ਹਾਂ,
ਮੈਂ ਕਦੀ ਪਝੱਤਰ ਐਚਪੀ ਨਹੀਂ ਕੀਤਾ ਪੰਪ, ਜਾਂ ਇੱਕ ਉਹ ਸਾਡੇ ਮਿੱਤਰਾਂ ਦਾ ਕੀਤਾ ਸੀ, ਟਰਬੋ ਟੁੱਟ ਗਈ ਸੀ ਉਹ।
ਨਹੀਂ ਕੀਤਾ ਕਦੀ। ਆ ਨਾ ਦੱਸੀ, ਨਾ ਦੱਸੀ।
ਨਹੀਂ ਨਹੀਂ, ਮੈਂ ਦੱਸਦਾ ਨਹੀਂ, ਵੈਸੇ ਗੱਲ ਕਰਦਾ। ਉਦੋਂ ਵੀ ਮੈਂ ਇਹ ਗੱਲ ਕਹੀ ਜਾਂ ਸਾਡੇ ਮਿੱਤਰਾਂ ਦਾ ਕੀਤਾ ਸੀਗਾ, ਇਹ ਟਰਬੋ ਭੰਨੀ ਉਹਨੇ।
ਹਾਂ, ਉਹ ਯੱਬ ਪੈ ਗਿਆ ਉਹਨਾਂ ਨੂੰ।
ਜਦ ਜਦ ਉਹ ਟਾਇਰ ਟਾਇਰ ਘੁਮਾਉਣੇ ਜਾ ਰਹੇ ਖੜੇ ਤੇ ਫਿਰ ਭਾਈ ਕੁਛ ਨਾ ਕੁਛ ਹੋਣਾ ਹੀ ਆ।
ਮੈਨੂੰ ਸੁਣ ਲਾ, ਧਿਆਨ ਨਾਲ ਚਲਾਉਣਾ।
ਕੋਈ ਯੱਬ ਨਾ ਪਾ ਦੀ।
ਯੱਬ ਨਾ ਬਾਜੀ ਭਰਾ, ਟੁੱਟੇ ਦੀ ਕੋਈ ਗਾਰੰਟੀ ਨਹੀਂ, ਉਹਦਾ ਗਾਰੰਟੀ ਲਾਈਫ ਟਾਈਮ ਦੀ ਗਾਰੰਟੀ ਮੈਂ ਦੇ ਦੇਣਾ ਇਹ ਲਾਈਫ ਟਾਈਮ ਦੀ।
ਪੰਪ ਦੀ ਤੇਰੀ ਗਰੰਟੀ ਹੈ।
ਹੋਰ ਜਿੰਨਾ ਚਿਰ ਮੇਰੀ ਜ਼ਿੰਦਗੀ ਰਹੀ, ਤੇਰੇ ਤੇਰੇ ਲਈ ਤੇਰੀ ਫੁੱਲ ਗਾਰੰਟੀ ਹੈ।
ਆਏ ਓਏ, ਆ ਦੇ।
ਚਲੋ ਹੁਣ ਮੈਂ ਕਰਾਂ।